ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ। ਲੋਗਾ ਭਰਮ ਨ ਭੂਲੋ ਭਾਈ, ਭਰਮ ਨ ਭੂਲੋ ਭਾਈ। ਖਾਲਕ ਖਲਕ ਖਲਕ ਮਹਿ ਖਾਲਕ, ਪੂਰ ਰਹਿਓ ਸਰਬ ਠਾਈ। ਖਾਲਕ ਖਲਕ ਮਹਿ ਖਾਲਕ, ਪੂਰ ਰਹਿਓ ਸਰਬ ਠਾਈ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ।
ਸਤ Kabir. ਅਰਦਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋਹੰ ਸਤ Kabir. ਫਰਮਾਨ ਤੇਰਾ ਸਿਰੇ ਉਪਰ ਫਿਰ ਨਾ ਕਰਤ ਵਿਚਾਰ। ਤੂੰ ਹੀ ਧਰਿਆ ਤੂੰ ਹੀ ਕਰਿਆ, ਤੁਝੇ ਤੇ ਨਿਸਤਾਰ। ਬੰਦੇ ਬੰਦਗੀ ਇਖਤਿਆਰ, ਸਭ ਰੋਜ਼ ਧਰੋਗੇ ਪਿਆਰ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈਐ ਨਾਰ। ਕਹੇ Kabir ਗੁਲਾਮ ਘਰ ਕਾ, ਜਿਆਏ ਭਾਵੇਂ ਮਾਰ। ਬੋਲੋ ਜੀ ਸਤਿਗੁਰੂ ਸਤ Kabir. ਤੂੰ ਮੇਰੋ ਮੇਰ ਬਰਤ ਸੁਆਮੀ, ਓਟ ਗਈ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਾਦੀ। ਤੋਰੇ ਭਰੋਸੇ ਮਗਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਰ ਪਾਇਓ, ਪੁਨ ਕਾਸ਼ੀ ਬਸੇ ਆਈ। ਜੈਸਾ ਮਗਰ ਤੈਸੀ ਕਾਸ਼ੀ, ਹਮ ਏਕਾ ਕਰ ਜਾਨੀ। ਹਮ ਨਿਰਧਨ ਜੋ ਇਹ ਧਨ ਪਾਇਆ, ਮਰਤੇ ਬੂੜ ਗਮਾਨੀ। ਕਰੇ ਗੁਮਾਨ ਚੁਭੈ ਤੇ ਸੂਰਾ, ਕੋ ਕਾਢਨ ਕੋ ਨਾਹੀ। ਅਜੇ ਜੋ ਕੋ ਬਿਦਲ ਮਿਲਾਤੇ, ਨਰਕੇ ਘੋਰ ਬਿਛਾਹੀ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦਉ ਰਾਧੇ। ਹਮ ਕਾਹੂ ਕੀ ਕਾਣ ਨ ਕਟਦੇ, ਆਪਣੇ ਗੁਰ ਪ੍ਰਸਾਦੇ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈਂ, ਕੋਇ ਨ ਸਕੇ ਪਛਾਣੀ। ਬੋਲੋ ਜੀ ਸਤਿਗੁਰੂ ਸਤ Kabir. ਧੰਨ ਧੰਨ ਸ਼੍ਰੋਮਣੀ ਸੰਤ ਬੰਦੀ ਛੋੜ ਸ੍ਰੀ ਸਤਿਗੁਰੂ Kabir ਸਾਹਿਬ ਜੀਓ, ਆਪ ਜੀ ਦੇ ਚਰਨ ਕਮਲਾਂ 'ਚ ਅਰਦਾਸ ਬੇਨਤੀ ਹੈ ਜੀ। ਸਤਿਗੁਰੂ ਜੀਓ, ਆਪ ਜੀਆਂ ਦਾ 626ਵਾਂ ਪ੍ਰਕਾਸ਼ ਉਤਸਵ, ਪ੍ਰਕਾਸ਼ ਦਿਵਸ ਸਤਿਗੁਰੂ ਜੀਓ, ਨਵੀਂ ਆਬਾਦੀ ਭੁੰਤਰ ਦੀਆਂ ਸਮੂਹ ਸੰਗਤਾਂ ਔਰ ਇਲਾਕਾ ਨਿਵਾਸੀ ਸਭ ਸੰਗਤਾਂ ਸਤਿਗੁਰੂ ਜੀ ਆਪ ਜੀ ਦੀ ਕਿਰਪਾ ਨਾਲ, ਆਪ ਜੀ ਦੀ ਆਗਿਆ ਅਨੁਸਾਰ ਸ਼ਰਧਾ ਨਾਲ, ਭਾਵਨਾ ਨਾਲ ਮਨਾ ਰਹੀਆਂ ਹਨ। 9 ਤਰੀਕ ਤੋਂ ਆਪ ਜੀ ਦੀਆਂ ਸਤਿਗੁਰੂ ਜੀ ਉਹ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ 20 ਤਰੀਕ ਤੱਕ, ਔਰ 21 ਤਰੀਕ ਨੂੰ ਆਪ ਜੀ ਦੀ ਸ਼ੋਭਾ ਯਾਤਰਾ ਕੱਢੀ ਗਈ। ਸਤਿਗੁਰੂ ਜੀ ਕਿਰਪਾ ਕਰਨੀ। ਔਰ ਅੱਜ ਸਤਿਗੁਰੂ ਜੀ ਆਪ ਜੀ ਦੀ ਬਾਣੀ ਦਾ, ਗੁਰੂ ਗ੍ਰੰਥ ਮਹਾਬੀਜਕ ਦੀ ਬਾਣੀ ਦਾ ਪਾਠ ਕੀਤਾ ਗਿਆ। ਬਾਣੀ ਪੜ੍ਹਦਿਆਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ।
ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਜੋ ਵੀ ਭੇਟਾਵਾਂ ਅਰਪਣ ਕੀਤੀਆਂ ਨੇ ਸਵੀਕਾਰ ਕਰਨੀਆਂ, ਭਾਵਨਾਵਾਂ ਪੂਰਨ ਕਰਨੀਆਂ, ਖਜ਼ਾਨੇ ਭਰਪੂਰ ਕਰਨਾ, ਕਮਾਈਆਂ 'ਚ ਬਰਕਤਾਂ ਪਾਉਣੀਆਂ, ਚੜ੍ਹਦੀ ਕਲਾ 'ਚ ਰੱਖਣਾ, ਸਰਬੱਤ ਕਾਜ ਰਾਸ ਕਰਨੇ, ਪਰਿਵਾਰਾਂ ਦੀ ਸੁੱਖ ਸ਼ਾਂਤੀ ਰੱਖਣੀ, ਸੁਮੱਤ ਬਖਸ਼ਣੀ, ਬਾਣੀ ਪੜ੍ਹਨ ਲੇਖੇ ਲਾਉਣੀ, ਬਾਣੀ ਦਾ ਜੋੜਨਾ, ਨਾਮ 'ਚ ਪਾਉਣਾ, ਨਾਮ 'ਚ ਪਾ ਕੇ ਕਲਯੁਗੀ ਜੀਵਨ ਦਾ ਸੰਸਾਰ ਰੂਪੀ ਭਵ ਸਾਗਰ ਵਿੱਚੋਂ ਪਾਰ ਉਤਾਰਾ ਕਰੋ, ਕਿਰਪਾ ਕਰੋ, ਮਿਹਰ ਕਰੋ। ਸਤਿਗੁਰੂ ਜੀਓ, ਆਪ ਜੀ ਦਰਗਾਹ ਦੇ ਸੇਵਕਾਂ ਵੱਲੋਂ ਆਪ ਜੀ ਦੇ ਵਾਸਤੇ ਮਾਲਾ ਅਰਪਣ ਕੀਤਾ ਹੈ। ਉਹਨਾਂ ਦੇ ਪਰਦੇ ਢੱਕਣੇ ਸਤਿਗੁਰੂ ਜੀ ਅੰਗੀਕਾਰ ਕਰਨਾ, ਸਵੀਕਾਰ ਕਰਨਾ। ਔਰ ਆਈਆਂ ਸੰਗਤਾਂ ਵਾਸਤੇ ਸਤਿਗੁਰੂ ਜੀ ਸੰਗਤਾਂ ਵੱਲੋਂ ਲੰਗਰ ਭੰਡਾਰਾ ਤਿਆਰ ਕੀਤਾ ਗਿਆ ਹੈ। ਕੱਲ੍ਹ ਵੀ 21 ਤਰੀਕ ਨੂੰ ਲੰਗਰ ਲਗਾਇਆ ਗਿਆ ਸਤਿਗੁਰੂ ਜੀ ਆਪ ਜੀ ਸੰਗਤਾਂ ਵਾਸਤੇ। ਔਰ ਹੁਣ ਫਿਰ ਅੱਜ ਆਪ ਜੀ ਦੇ ਨਿੱਜੀ ਸਥਾਨ ਦੇ ਉੱਤੇ ਲੰਗਰ ਭੰਡਾਰਾ ਤਿਆਰ ਕਰਕੇ ਲਿਆਂਦਾ ਗਿਆ ਹੈ। ਆਪ ਦੇ ਚਰਨਾਂ ਵਿੱਚ ਹਾਜ਼ਰ ਹੈ ਸਤਿਗੁਰੂ ਜੀ। ਤੇ ਆਪਣਾ ਪ੍ਰਵਾਨ ਕਰਨਾ, ਪ੍ਰਵਾਨ ਕੀਤਾ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਜੋ ਤੇਰਾ ਨਾਮ ਜਪੇ, ਜੋ ਤੇਰਾ ਪ੍ਰਸ਼ਾਦ ਛਕੇ, ਸੋ ਬੋਲੇ ਧੰਨ Kabir, ਧੰਨ Kabir, ਧੰਨ Kabir ਸਾਹਿਬ ਜੀਓ। ਨਾਮ ਦੀ ਚੜ੍ਹਦੀ ਕਲਾ ਕਰਨਾ, ਸਭ ਦਾ ਭਲਾ ਕਰਨਾ, ਸਭ ਦਾ ਭਲਾ ਕਰਨਾ, ਸਭ ਦਾ ਭਲਾ ਕਰਨਾ ਮੇਰੇ ਸਾਹਿਬਾ। ਔਗਣਹਾਰ ਕੀ ਬੇਨਤੀ ਸੁਣੋ ਗਰੀਬ ਨਿਵਾਜ, ਜੇ ਮੈਂ ਪੂਤ ਕਪੂਤ ਹੂੰ ਮੋੜ ਪਿਤਾ ਕੋ ਲਾਜ। ਮੇਰਾ ਮੁਝ ਮੈਂ ਕਿਛ ਨਾਹੀ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। Kabir ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੇ ਹਰ ਫਿਰੇ ਕਹਿਤ Kabir Kabir. ਐਸੇ ਸਤਿਗੁਰ ਸੰਤ ਕੋ ਹੱਥ ਜੋੜ ਧਰ ਮਾਥ, ਸਾਧਨ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ, ਸਾਧਨ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ। ਸਤਿਗੁਰੂ ਜੀ ਜੋ ਹੁਕਮਨਾਮਾ ਹੈ ਸਤਿਗੁਰੂ ਜੀ ਸਰਵਣ ਕਰਾ ਕੇ ਸੰਗਤਾਂ ਨੂੰ ਨਿਹਾਲ ਕਰਨਾ। ਬੋਲੇ ਸਤਿਗੁਰੂ Kabir ਸਾਹਿਬ ਜੀ ਕੀ ਜੈ। ਬੋਲੇ ਸ਼੍ਰੀ ਕਾਂਜੀ ਗੁਰੂ ਧਾਮ ਕੀ ਜੈ। ਬੋਲੇ ਸ਼੍ਰੀ ਮਗਰ ਗੁਰੂ ਧਾਮ ਕੀ ਜੈ। ਸਾਹਿਬ ਬੰਦਗੀ, ਸਾਹਿਬ ਬੰਦਗੀ, ਸਾਹਿਬ ਬੰਦਗੀ। ਨਾਨਕ ਨਾਮ ਚੜ੍ਹਦੀ ਕਲਾ। ਸਤਿਗੁਰੂ ਸਤ Kabir, ਸਤਿਗੁਰੂ ਸਤ Kabir, ਸਤਿਗੁਰੂ ਸਤ Kabir ਸਾਹਿਬ ਜੀਓ।
ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਿਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ।
ਅਲੋ ਹੋਇਆ ਲਖ ਨਾ ਜਾਈ ਲਖਿਆ, ਗੁਰ ਗੁਣ ਦੀਨਾ ਮੀਠਾ। ਕਹਿ Kabir ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਕਹਿ Kabir ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ। ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ, ਕੁਦਰਤ ਕੇ ਸਭ ਬੰਦੇ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅੱਲਾਹ ਨੂਰ ਉਪਾਇਆ, ਨੂਰ ਉਪਾਇਆ, ਨੂਰ ਉਪਾਇਆ, ਨੂਰ ਉਪਾਇਆ। ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ, ਅਵਲ ਅੱਲਾਹ ਨੂਰ ਉਪਾਇਆ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਮੇਲ ਲਹੋ ਦਇਆਲ, ਮੇਲ ਲਹੋ ਦਇਆਲ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ। ਮੇਲ ਲਹੋ ਦਇਆਲ, ਮੇਲ ਲਹੋ ਦਇਆਲ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ। ਰਖ ਲੇਵੋ ਦੀਨ ਦਿਆਲ, ਭ੍ਰਮਤ ਬਹੁ ਹਾਰਿਆ। ਰਖ ਲੇਵੋ ਦੀਨ ਦਿਆਲ, ਭ੍ਰਮਤ ਬਹੁ ਹਾਰਿਆ। ਮੇਲ ਲਹੋ ਦਇਆਲ, ਮੇਲ ਲਹੋ ਦਇਆਲ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ। ਭਗਤ ਵਛਲ ਤੇਰਾ ਬਿਰਦ, ਭਗਤ ਵਛਲ ਤੇਰਾ ਬਿਰਦ, ਹਰ ਪਤਿਤ ਉਧਾਰਿਆ। ਭਗਤ ਵਛਲ ਤੇਰਾ ਬਿਰਦ, ਹਰ ਪਤਿਤ ਉਧਾਰਿਆ, ਹਰ ਪਤਿਤ ਉਧਾਰਿਆ, ਹਰ ਪਤਿਤ ਉਧਾਰਿਆ। ਮੇਲ ਲਹੋ ਦਇਆਲ, ਮੇਲ ਲਹੋ ਦਇਆਲ, ਢਹਿ ਪਏ ਦੁਆਰਿਆ, ਢਹਿ ਦੁਆਰ ਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਸਤ Kabir. ਬ੍ਰਹਮਾਂਡ ਤੇਰਾ ਸਗਲ ਉੱਪਰ ਫਿਰ ਨਾ ਕਰਤ ਵਿਚਾਰ। ਤੂੰ ਹੀ ਦਰਿਆ ਤੂੰ ਹੀ ਕਰਿਆ ਤੁਝੇ ਤੇ ਵਿਸਤਾਰ। ਬੰਦੇ ਬੰਦਗੀ ਇਖਤਿਆਰ, ਸਭ ਰੋਸ ਧਰੋਗੇ ਪਿਆਰ। ਨਾਮ ਤੇਰਾ ਆਧਾਰ ਮੇਰਾ ਜੋ ਫੂਲ ਜਿਹੀ ਅਨਾਰ। ਕਹਿ Kabir ਗੁਲਾਮ ਘਰ ਕਾ ਜੇ ਆਈ ਭਾਵੇਂ ਮਾਰ। ਬੋਲੋ ਜੀ ਸਤਿਗੁਰੂ ਸਤ Kabir. ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਈ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਅਰ ਮੇਰੀ। ਅਬ ਤਬ ਜਬ ਕਬ ਤੁਹੀ ਤੁਹੀ, ਹਮ ਤੋ ਪ੍ਰਸਾਦ ਸੁਖੀ ਸਾਧੀ। ਤੋਰੇ ਭਰੋਸੇ ਮਗਰ ਬਸਿਓ, ਮੇਰੇ ਤਨ ਕੀ ਤਪਤ ਬੁਝਾਈ। ਪਹਿਲੇ ਦਰਸ਼ਨ ਮਗਰ ਪਾਇਓ, ਪੁਨ ਕਾਸ਼ੀ ਬਸੇ ਆਈ। ਜੈਸਾ ਮਗਰ ਤੈਸੀ ਕਾਸ਼ੀ, ਹਮ ਕਿਆ ਕਰ ਜਾਣੀ। ਹਮ ਨਿਰਧਨ ਜੋ ਇਹ ਤਨ ਪਾਇਆ, ਮਰਤੇ ਬੂੜ ਗੁਮਾਨੀ। ਕਰੇ ਗੁਮਾਨ ਚਬਾਤੇ ਸੂਲਾ ਕੋ ਕਾਢਣ ਕੋ ਨਾਹੀ। ਅਜੇ ਇਸ ਚੋਬ ਕੋ ਬਿਦਲ ਬੁਲਾਤੇ, ਨਰਕੇ ਘੋਰ ਬਚਾਈ। ਕੌਣ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦਉ ਰਾਤੇ। ਹਮ ਕਾਹੂ ਕੀ ਕਾਣ ਨ ਕਰਤੇ, ਆਪਣੇ ਗੁਰ ਪ੍ਰਸਾਦੇ। ਅਬ ਦੋ ਜਾਏ ਚੜੇ ਸਿੰਘਾਸਣ, ਮਿਲੇ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੇ ਪਛਾਣੀ। ਬੋਲੋ ਜੀ ਸਤਿਗੁਰੂ। ਧੰਨ ਧੰਨ ਸ਼੍ਰੋਮਣੀ ਸੰਤ ਬੰਦੀ ਛੋੜ ਸ੍ਰੀ ਸਤਿਗੁਰੂ Kabir ਸਾਹਿਬ ਜੀਓ, ਆਪ ਜੀ ਦੇ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਹੈ ਜੀ। ਸਤਿਗੁਰੂ ਜੀਓ, ਆਪ ਜੀਆਂ ਦਾ 626ਵਾਂ ਪ੍ਰਕਾਸ਼ ਪੁਰਬ ਨਵੀਂ ਆਬਾਦੀ ਭੁੰਦਰ ਰੋਡ ਸਮੂਹ ਇਲਾਕਾ ਨਿਵਾਸੀ ਦੀਆਂ ਸੰਗਤਾਂ ਵੱਲੋਂ ਸਤਿਗੁਰੂ ਜੀਓ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੇ ਹੋਏ 9 ਜੂਨ ਤੋਂ ਪ੍ਰਭਾਤ ਫੇਰੀਆਂ ਸ਼ੁਰੂਆਤ ਆਪ ਜੀ ਦੀ ਕਿਰਪਾ ਨਾਲ ਕੀਤੀ ਗਈ। 20 ਤਰੀਕ ਤੱਕ ਚੱਲੀਆਂ ਔਰ 21 ਤਰੀਕ ਨੂੰ ਸਤਿਗੁਰੂ ਜੀਓ ਸੰਗਤਾਂ ਵੱਲੋਂ ਆਪ ਜੀ ਦਾ ਸ਼ੋਭਾ ਯਾਤਰਾ ਨਗਰ ਕੀਰਤਨ ਸਜਾਇਆ ਗਿਆ। ਔਰ ਅੱਜ 22 ਤਰੀਕ ਨੂੰ, ਹੁਣ ਤਾਂ 23 ਹੋ ਗਈ ਹੈ। ਸਤਿਗੁਰੂ ਜੀ, ਆਪ ਜੀ ਦੇ ਸੰਗਤਾਂ ਵੱਲੋਂ Kabir ਗੁਰੂ ਗ੍ਰੰਥ ਮਹਾਬੀਜਕ, Kabir ਬੀਜਕ ਗ੍ਰੰਥ ਦਾ ਪਾਠ ਕੀਤਾ ਗਿਆ ਔਰ ਸੰਗਤਾਂ ਵੱਲੋਂ ਲੰਗਰ ਭੰਡਾਰਾ ਵੀ ਤਿਆਰ ਕੀਤਾ ਗਿਆ। ਔਰ ਸ਼ਾਮ ਨੂੰ ਸਤਿਗੁਰੂ ਜੀਓ ਆਪ ਜੀ ਦਾ ਪਾਠ ਕਰਨ ਉਪਰੰਤ, ਮੂਲ ਸੰਧਿਆ ਪਾਠ ਦਾ ਪਾਠ ਕਰਨ ਉਪਰੰਤ ਬੱਚਿਆਂ ਦਾ ਜੋ ਪ੍ਰੋਗਰਾਮ ਹੋਇਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਔਰ ਹੋਰ ਵੀ ਸਤਿਗੁਰੂ ਜੀ ਆਈਆਂ ਸੰਗਤਾਂ ਵੱਲੋਂ ਭੇਟਾਵਾਂ ਜੋ ਅਰਪਣ ਕੀਤੀਆਂ ਨੇ, ਉਹ ਸਵੀਕਾਰ ਕਰਨੀਆਂ। ਸਤਿਗੁਰੂ ਜੀਓ, ਆਪ ਜੀ ਦਰ ਕਰਦੇ ਸੇਵਕ ਸਾਡੇ ਭੈਣ ਜੀ Amritsar ਵਾਲੇ ਮਿੰਦਰਪਾਲ ਜੀ ਜੋ ਹਨ, ਜੋ ਲੜਕੀ ਆ ਪੂਰਨ ਚੰਦ ਜੀ ਮਿੰਦਰ, ਉਹਨਾਂ ਵੱਲੋਂ 2100 ਰੁਪਈਆ ਰੁਮਾਲਾ ਚੰਦੋਆ ਸਾਹਿਬ ਜੀ, ਇਹ ਉਹਨਾਂ ਨੇ ਸੈੱਟ ਔਰ ਨਾਲ ਭੇਟਾ ਸਤਿਗੁਰੂ ਜੀ ਅਰਪਣ ਕੀਤੀ ਹੈ ਆਪ ਜੀ ਦੇ ਚਰਨਾਂ ਵਿੱਚ, ਪ੍ਰਵਾਨ ਕਰਨੀ ਔਰ ਮਿੰਦਰਪਾਲ ਜੀ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਸਤਿਗੁਰੂ ਤੰਦਰੁਸਤੀਆਂ ਬਖਸ਼ਦੇ ਹੋਏ ਆਪਣੇ ਨਾਮ ਨਾਲ ਜੋੜਨਾ, ਆਪਣੀ ਬਾਣੀ ਨਾਲ ਜੋੜਨਾ। ਔਰ ਸਰਜੀਤ ਭੈਣ ਜੀ ਜੋ ਸ਼੍ਰੀ ਪੂਰਨ ਚੰਦ ਜੀ ਦੀ ਲੜਕੀ ਹੈ, ਉਹਨਾਂ ਵੱਲੋਂ 2500 ਰੁਪਈਆ ਆਪ ਜੀ ਦੇ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਸਤਿਗੁਰੂ ਜੀ ਭੇਟਾ ਕੀਤੀ ਗਈ ਹੈ। ਔਰ ਰਕੇਸ਼ ਬੱਬੂ ਜੀ, ਉਹਨਾਂ ਵੱਲੋਂ ਚਾਹ ਦਾ ਲੰਗਰ ਤਿਆਰ ਕੀਤਾ ਗਿਆ ਔਰ 500 ਰੁਪਈਆ ਸਤਿਗੁਰੂ ਜੀ ਉਹ ਸੇਵਾ ਕਰ ਰਹੇ ਨੇ, ਪ੍ਰਵਾਨ ਕਰਨੀ। ਔਰ ਰਕੇਸ਼ ਜੀ ਜੋ ਬੈਂਕ ਵਿੱਚ ਲੱਗੇ ਹੋਏ ਨੇ, ਇਸ ਵੇਲੇ ਸ਼ਾਇਦ ਮੈਂ ਕਿਹਾ ਕਲਰਕ ਬਣ ਗਏ ਨੇ, ਚੰਪਾ ਜੀ ਦੇ, ਭੈਣ ਜੀ ਚੰਪਾ ਜੀ ਦੇ ਬੇਟੇ, ਉਹਨਾਂ ਵੱਲੋਂ 200 ਰੁਪਈਆ ਮਾਇਆ ਰੂਪ ਹੋਈ ਔਰ ਲੱਡੂਆਂ ਦਾ ਪ੍ਰਸ਼ਾਦ ਸਤਿਗੁਰੂ ਜੀ ਆਪ ਦੇ ਚਰਨਾਂ 'ਚ ਭੇਟਾ ਕੀਤਾ ਗਿਆ ਹੈ, ਪ੍ਰਵਾਨ ਕਰਨਾ ਸਤਿਗੁਰੂ ਜੀ। ਔਰ ਸ਼ੁਭ ਜੋ ਬੇਟਾ ਹੈ, ਉਹਨਾਂ ਵੱਲੋਂ ਆਪਣੇ ਮੰਮੀ ਡੈਡੀ ਜਗਦੀਸ਼ ਰਾਜ ਜੀ ਔਰ ਦਲਬੀਰ ਕੌਰ ਜੀ ਸੁਰਗਵਾਸੀ, ਉਹਨਾਂ ਦੇ ਨਾਮ ਤੋਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋਏ 500 ਰੁਪਇਆ ਅਰਦਾਸ ਕਰਾ ਰਹੇ ਨੇ, ਕਿਰਪਾ ਕਰਨੀ, ਮਿਹਰਾਂ ਕਰਨੀਆਂ। ਔਰ ਇਸੇ ਤਰ੍ਹਾਂ ਹੀ ਇਹਨਾਂ ਬੱਚਿਆਂ ਤੇ ਵੀ ਨਾਮ ਬਾਣੀ ਨਾਲ ਜੋੜ ਕੇ ਸ਼ਰਧਾ ਭਾਵਨਾ ਬਣਾਈ ਰੱਖਣੀ। ਜੋ ਵੀ ਭੇਟਾਵਾਂ ਨੇ, ਜੋ ਵੀ ਪ੍ਰਸ਼ਾਦ ਹੈ, ਉਹ ਪ੍ਰਵਾਨ ਕਰਨਾ ਔਰ ਪ੍ਰਵਾਨ ਕੀਤਾ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਔਰ ਜੋ ਰਤਨ ਭਗਤ ਹੈ, ਉਹਨਾਂ ਦੇ ਮੇਰੇ ਖਿਆਲ ਬੇਟੇ ਨੇ ਵੀ ਜਾਂ ਬੇਟੀ ਨੇ ਜੋ ਪ੍ਰਸ਼ਾਦ ਲਿਆਂਦਾ ਹੈ, ਕਿਉਂਕਿ ਪਿਛਲੀ ਵਾਰੀ ਇਸ ਤਰ੍ਹਾਂ ਕਹਿਣਾ ਰਹਿ ਗਿਆ ਸੀ, ਤਾਂ ਕਿਉਂਕਿ ਉਹਨੇ ਦੱਸਿਆ ਨਹੀਂ, ਇਸ ਕਰਕੇ ਮੈਂ ਵੈਸੇ ਵੇਖਿਆ, ਪਤਾ ਨਹੀਂ ਉਹ ਚਰਨਾਂ ਪ੍ਰਸ਼ਾਦ ਭੇਟਾ ਕੀਤਾ ਗਿਆ, ਉਹ ਵੀ ਪ੍ਰਵਾਨ ਕਰਨਾ। ਔਰ ਹੋਰ ਵੀ ਸੰਗਤਾਂ ਵੱਲੋਂ ਜੋ ਵੀ ਤਿਲ ਫੁੱਲ ਭੇਟਾਵਾਂ ਅਰਪਣ ਕੀਤੀਆਂ ਨੇ, ਉਹ ਵੀ ਪ੍ਰਵਾਨ ਕਰਨੀਆਂ। ਔਰ ਹਜ਼ਾਰਾ ਲਾਲ ਜੀ ਦੇ ਨਾਮ ਤੋਂ ਵੀ ਬੇਅੰਤ ਮਾਇਆ ਸਤਿਗੁਰੂ ਜੀ ਉਹ 100 ਰੁਪਇਆ ਔਰ ਲੱਡੂਆਂ ਦਾ ਪ੍ਰਸ਼ਾਦ ਵੀ ਭੇਟਾ ਕੀਤਾ ਗਿਆ ਹੈ। ਕਿਰਪਾ ਕਰਨੀ ਇਹਨਾਂ ਦੇ ਵੀ, ਇਹ ਵੀ ਪ੍ਰਵਾਨ ਕਰਨੀ। ਔਰ ਪ੍ਰਵਾਨ ਕੀਤਾ ਜੋ ਵੀ ਪ੍ਰਸ਼ਾਦ ਹੈ ਸਤਿਗੁਰੂ ਜੀ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ, ਕਿਰਪਾ ਕਰਨੀ। ਜੋ ਤੇਰਾ ਨਾਮ ਸਤਿਗੁਰੂ ਜੀ ਉਹ ਭਾਵਨਾਵਾਂ ਪੂਰਨ ਕਰਨੀਆਂ, ਖਜ਼ਾਨੇ ਭਰਪੂਰ ਕਰਨਾ, ਨਾਮਦਾਨ ਬਖਸ਼ਣਾ, ਚੜ੍ਹਦੀ ਕਲਾ ਰੱਖਣਾ, ਸਰਬੱਤ ਕਾਜ ਰਾਸ ਕਰਨੇ, ਪਰਿਵਾਰ ਦੀ ਸੁੱਖ ਸ਼ਾਂਤੀ ਰੱਖਣੀ।
ਬਾਣੀ ਨਾਲ ਜੋੜਨਾ, ਬਾਣੀ ਪੜ੍ਹੀ ਲੇਖੇ ਲਾਉਣੀ, ਨਾਮ ਜਪਾਉਣਾ, ਨਾਮ ਜਪਾ ਕੇ ਕਲਯੁਗੀ ਜੀਵਨ ਦਾ ਸੰਸਾਰ ਰੂਪੀ ਭਵ ਸਾਗਰ ਵਿੱਚੋਂ ਪਾਰ ਉਤਾਰਾ ਕਰੋ, ਕਿਰਪਾ ਕਰੋ, ਮਿਹਰ ਕਰੋ। ਜੋ ਤੇਰਾ ਨਾਮ ਜਪੇ, ਜੋ ਤੇਰਾ ਪ੍ਰਸ਼ਾਦ ਛਕੇ, ਸੋ ਬੋਲੇ ਧੰਨ Kabir, ਧੰਨ Kabir, ਧੰਨ Kabir ਸਾਹਿਬ ਜੀਓ। ਨਾਮ ਦੀ ਚੜ੍ਹਦੀ ਕਲਾ ਕਰਨਾ, ਸਭ ਦਾ ਭਲਾ ਕਰਨਾ, ਸਭ ਦਾ ਭਲਾ ਕਰਨਾ, ਸਭ ਦਾ ਭਲਾ ਕਰਨਾ ਮੇਰੇ ਸਾਹਿਬਾ। ਔਗਣਹਾਰ ਕੀ ਬੇਨਤੀ ਸੁਣੋ ਗਰੀਬ ਨਿਵਾਜ, ਜੇ ਮੈਂ ਪੂਤ ਕਪੂਤ ਹੂੰ, ਬਹੁਰ ਪਿਤਾ ਕੋ ਲਾਜ। ਮੇਰਾ ਮੁਝ ਮੈਂ ਕਿਛ ਨਾਹੀ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪਤੇ, ਕਿਆ ਲਾਗੇ ਮੇਰਾ। Kabir ਮਨ ਨਿਰਮਲ ਭਇਆ, ਜੈਸੇ ਗੰਗਾ ਨੀਰ, ਪਾਛੇ ਲਾਗੇ ਹਰ ਫਿਰੇ, ਕਹਿਤ Kabir Kabir. ਐਸੇ ਸਤਿਗੁਰ ਸੰਤ ਕੋ ਹਾਥ ਜੋੜ ਪ੍ਰਣਾਥ, ਸਾਦਰ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ, ਸਾਦਰ ਸਾਹਿਬ ਬੰਦਗੀ ਭਗਤੀ ਭਾਵ ਕੇ ਸਾਥ। ਬੋਲੇ satguru Kabir ਸਾਹਿਬ ਜੀ ਕੀ ਜੈ। ਬੋਲੇ ਸ਼੍ਰੀ ਕਾਸ਼ੀ ਗੁਰੂ ਧਾਮ ਕੀ ਜੈ। ਬੋਲੇ ਸ਼੍ਰੀ ਮਗਰ ਗੁਰੂ ਧਾਮ ਕੀ ਜੈ। ਸਾਹਿਬ ਬੰਦਗੀ, ਸਾਹਿਬ ਬੰਦਗੀ, ਸਾਹਿਬ ਬੰਦਗੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਸਤ Kabir, ਸਤਿਗੁਰੂ ਸਤ Kabir, ਸਤਿਗੁਰੂ ਸਤ Kabir ਸਾਹਿਬ ਜੀਓ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੈਠ ਜਾਓ।
ਪਏ ਦੁਆਰਿਆ। ਤੁਝ ਬਿਨ ਨਾਹੀ ਕੋਇ, ਤੁਝ ਬਿਨ ਨਾਹੀ ਕੋਇ, ਬਿਨੋ ਮੋਹਿ ਸਾਰਿਆ। ਤੁਝ ਬਿਨ ਨਾਹੀ ਕੋਇ, ਬਿਨੋ ਮੋਹਿ ਸਾਰਿਆ, ਬਿਨੋ ਮੋਹਿ ਸਾਰਿਆ।
ਬਿਨੋ ਮੋਹਿ ਸਾਰਿਆ। ਮੇਲ ਲਹੋ ਦਿਆਲ, ਮੇਲ ਲਹੋ ਦਿਆਲ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ, ਢਹਿ ਪਏ ਦੁਆਰਿਆ।